ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਆਪ ਜੀ ਦੀ ਪਹਿਲਾ ਵੀਡੀਓ ਪਾਈ ਸੀ ਪਬਲਿਕ ਦੇ ਰੂਬਰੂ, ਜਿਸ ਨੂੰ ਬੜਾ ਹੁੰਗਾਰਾ ਦਿੱਤਾ ਸੀ ਵੀ ਬਾਈ ਧਿਰਾਂ ਨੇ ਕਿਵੇਂ ਸਾਜ਼ਿਸ਼ ਬਣਾ ਕੇ ਇੱਕ ਪੱਤਰ ਲਿਖਿਆ ਔਰੰਗਜ਼ੇਬ ਨੂੰ, ਜਿਸ ਦੀ ਅਗਵਾਈ ਭੀਮ ਚੰਦ ਕਰ ਰਿਹਾ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਔਰੰਗਜ਼ੇਬ ਨੇ ਆਪਣੇ ਕੀ ਫੈਸਲੇ ਸੁਣਾਏ ਸੀ। ਜਦੋਂ ਪੱਤਰ ਪਹੁੰਚਿਆ ਔਰੰਗਜ਼ੇਬ ਨੂੰ ਤੇ ਉਸ ਵਿੱਚ ਲਿਖਿਆ ਹੋਇਆ ਸੀ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਸਿੱਖ ਨੇ ਉਹ ਉੱਚਾ ਤਖਤ ਲਗਾਉਂਦੇ ਨੇ ਗੁਰੂ ਗੋਬਿੰਦ ਸਿੰਘ ਦਾ ਕੇਸਗੜ੍ਹ ਸਾਹਿਬ, ਤੇ ਅਰਬੀ ਤੇ ਤੁਰਕੀ ਘੋੜੇ ਤੇ ਸਵਾਰ ਹੁੰਦੇ ਨੇ ਗੁਰੂ ਗੋਬਿੰਦ ਸਿੰਘ ਜੀ, ਰਣਜੀਤ ਨਗਾਰਾ ਵਜਾਉਂਦੇ ਨੇ, ਹੋਰ ਇਹੋ ਜਿਹੀਆਂ ਚੀਜ਼ਾਂ ਲਿਖਿਆ ਸੀ। ਤੇ ਫਿਰ ਔਰੰਗਜ਼ੇਬ ਨੇ ਕਿਹਾ, ਭੀਮ ਚੰਦ, ਅਸੀਂ ਹੁਕਮ ਕਰਦੇ ਹਾਂ, ਜਿਹੜਾ ਸਰਹੰਦ ਦਾ ਬਾਦਸ਼ਾਹ ਹੈ ਵਜ਼ੀਰ ਖਾਂ ਔਰ ਜਲੰਧਰ ਦਾ ਬਾਦਸ਼ਾਹ, ਕਸ਼ਮੀਰ ਦਾ ਬਾਦਸ਼ਾਹ ਤੇ ਸ਼੍ਰੀਨਗਰ ਦਾ ਬਾਦਸ਼ਾਹ, ਚਾਰ ਸਥਾਨਾਂ ਦੇ ਬਾਦਸ਼ਾਹਾਂ ਨੂੰ ਵੀ ਆਪਣੀ ਫੌਜ ਵਧਾਓ ਵੱਧ ਤੋਂ ਵੱਧ ਤੇ ਅਨੰਦਪੁਰ ਸਾਹਿਬ 'ਚ ਜਾ ਕੇ ਜਿਹੜਾ ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਹੈ ਉਹਦੇ ਕਿਲ੍ਹੇ ਨੂੰ ਘੇਰਾ ਪਾ ਕੇ ਉਸ ਨੂੰ ਬੰਦੀ ਬਣਾ ਕੇ ਮੇਰੇ ਕੋਲ ਲੈ ਕੇ ਆਵੋ। ਤੇ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਕੋਲ ਕਿਲ੍ਹੇ ਦੇ ਵਿੱਚ ਕੁਛ ਦਸ ਹਜ਼ਾਰ ਫੌਜਾਂ ਸਨ ਤੇ ਜਿਹੜੇ ਚਾਰ ਸੂਬਿਆਂ ਦੇ ਬਾਦਸ਼ਾਹ ਸੀ ਉਹਨਾਂ ਦੀ ਜਿਹੜੀ ਫੌਜ ਸੀ ਉਹ ਢਾਈ ਤੋਂ ਤਿੰਨ ਲੱਖ ਫੌਜ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਨਾਲੋਂ ਵੀਹ ਗੁਣਾ ਜ਼ਿਆਦਾ ਫੌਜ, ਜਿਸ ਕਰਕੇ ਪਹਿਲਾ ਘੇਰਾ ਅਨੰਦਪੁਰ ਸਾਹਿਬ ਨੂੰ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਪਿਆ ਤੇ ਉਸ ਦੇ ਅੰਦਰ ਜੋ ਭਾਰੀ ਨੁਕਸਾਨ ਹੋਇਆ, ਉਹਨਾਂ ਨੇ ਤੀਰ ਔਰ ਜਿੰਨਾ ਵੀ ਸੀ ਜ਼ੋਰ ਆਪਣੇ ਆਪ ਤੋਂ ਵੱਧ ਤੋਂ ਵੱਧ ਲਗਾਇਆ, ਮਗਰ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਨੇ ਸਵਾ ਲੱਖ ਸੇ ਇੱਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਉਂਦੇ ਮਹਾਂਵਾਕਾਂ ਨੂੰ ਪੂਰੇ ਕਰਦੇ ਹੋਇਆਂ ਬਹੁਤ ਜ਼ੁਲਮ ਦਾ ਟਾਕਰਾ ਕੀਤਾ। ਉਹ ਟਾਕਰੇ ਦੇ ਨਾਲ ਜਿਹੜੇ ਮੁਗਲ ਫੌਜਾਂ ਦੇ ਫੌਜ ਸੀ ਉਹਨਾਂ ਨੂੰ ਭਾਰੀ ਨੁਕਸਾਨ ਝੱਲਣਾ ਪਿਆ ਤੇ ਉਹਨਾਂ ਨੇ ਫਿਰ ਸਾਜ਼ਿਸ਼ ਬਣਾਈ ਇਸ ਤਰ੍ਹਾਂ ਕਰਕੇ ਸਾਡੇ ਕੋਲ ਗੁਰੂ ਗੋਬਿੰਦ ਸਿੰਘ ਜਿਹੜਾ ਉਹ ਬੰਦੀ ਨਹੀਂ ਬਣਾਇਆ ਜਾਣਾ ਤੇ ਆਪਾਂ ਇਸ ਤਰ੍ਹਾਂ ਕਰਦੇ ਹਾਂ, ਕੋਈ ਦੋ ਸੌ ਤਿੰਨ ਸੌ ਕੋਹ ਤੇ ਜਾ ਕੇ ਘੇਰਾ ਪਾ ਕੇ ਬਹਿ ਜਾਂਦੇ ਹਾਂ ਤੇ ਉੱਥੇ ਨਾ ਕੋਈ ਤੀਰ ਦਾ ਵਾਰ ਹੋਵੇ, ਨਾ ਕੋਈ ਗੋਲੀ ਦਾ ਵਾਰ ਹੋਵੇ ਤੇ ਭੁੱਖੇ ਤਿਹਾਏ ਸਿੱਖ ਜਦੋਂ ਉਹਨਾਂ ਕੋਲ ਰਾਸ਼ਨ ਨਹੀਂ ਆਵੇਗਾ ਤੇ ਉਹ ਆਪੇ ਹੀ ਆਪਣੇ ਆਪ ਨੂੰ ਅਰਪਣ ਕਰ ਦੇਣਗੇ ਸਾਡੇ ਕੋਲ ਤੇ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਬੰਦੀ ਬਣਾ ਲਵਾਂਗੇ। ਇਹੋ ਜਿਹੀਆਂ ਸਾਜ਼ਿਸ਼ਾਂ ਘੜਨ ਲੱਗ ਪਏ। ਕਹਿੰਦੇ ਸੱਤ ਮਹੀਨਿਆਂ ਦਾ ਘੇਰਾ ਪਾ ਲਿਆ ਉਹਨਾਂ ਨੂੰ। ਜਦੋਂ ਸੱਤ ਮਹੀਨਿਆਂ ਦਾ ਘੇਰਾ ਪਾਇਆ, ਉਸ ਦੇ ਅੰਦਰ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਨਾਲ ਸਿੱਖ ਸੀ, ਮੁੱਠੀ ਭਰ ਸਿੱਖ, ਉਹਨਾਂ ਨੇ ਜੋ ਉਹਨਾਂ ਕੋਲ ਭੋਜਨ ਲੰਗਰ ਆਦਿ ਸੀ ਉਹ ਵੀ ਮੁੱਕਣ ਲੱਗ ਪਏ ਆ।
ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਦਰਖਤ ਸੀ ਉਹਨਾਂ ਦੇ ਪੱਤੇ ਧਰੂ ਕੇ, ਉਬਾਲ ਕੇ ਉਹ ਪੀਣੇ ਸ਼ੁਰੂ ਕਰ ਦਿੱਤੇ। ਤੇ ਫਿਰ ਜਿਹੜਾ ਘੋੜਿਆਂ ਦਾ ਖਾਣਾ ਸੀ, ਸਿੱਖਾਂ ਨੇ ਉਹ ਟਾਈਮ ਦੇ ਵਿੱਚ ਉਹ ਘੋੜਿਆਂ ਦਾ ਖਾਣਾ ਵੀ ਖਾਧਾ। ਤੇ ਬਾਕੀ ਜੋ ਕੁਛ ਵਾਪਰਿਆ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਸੋ ਸਾਡੇ ਨਾਲ ਜੁੜਨ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।